ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਨਸਾਨ ਨੂੰ ਪ- ਪੰਜ ਗੱਲਾਂ ਤਬਾਹ ਕਰਕੇ ਰੱਖ ਦਿੰਦੀਆਂ ਨੇ: ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਪੰਜ ਗੱਲਾਂ ਜੀਵ ਨੂੰ ਸੁਧਾਰ ਦਿੰਦੀਆਂ ਨੇ: ਮਾਫ ਕਰਨਾ, ਪਿਆਰ, ਆਦਰ, ਚੰਗੀ ਸੰਗਤ, ਸੱਚ ਬੋਲਣਾ। ਪੰਜ ਗੱਲਾਂ ਜੀਵ ਨੂੰ ਹੰਕਾਰੀ ਬਣਾਉਂਦੀਆਂ ਨੇ: ਮਾਇਆ, ਮੇਰ ਤੇਰ, ਚੌਧਰ, ਮੈਂ ਬਹੁਤ ਜ਼ਿਆਦਾ ਸੋਹਣਾ, ਆਪਣੀ ਪੂਜਾ ਕਰਵਾਉਣੀ। ਪੰਜ ਗੱਲਾਂ ਜੀਵ ਨੂੰ ਉੱਚਾ ਚੁੱਕ ਦਿੰਦੀਆਂ ਨੇ: ਪਰਮਾਤਮਾ ਦੀ ਬੰਦਗੀ, ਚੰਗੇ ਕਰਮ ਕਰਨੇ, ਗਰੀਬ ਦੀ ਸੇਵਾ, ਸੱਚਾ ਪਿਆਰ, ਹਮਦਰਦੀ। ਪੰਜ ਗੱਲਾਂ ਜੀਵ ਨੂੰ ਵਿਗਾੜ ਦਿੰਦੀਆਂ ਨੇ: ਗੰਦੇ ਨਾਵਲ, ਸਿਨੇਮਾ, ਸ਼ਰਾਬ, ਬੁਰੀ ਸੰਗਤ, ਜੂਆ, ਇਹ ਤਬਾਹ ਕਰ ਦਿੰਦੀਆਂ ਨੇ। ਜੇ ਇਨਸਾਨ ਇਹਨਾਂ ਪੰਜਾਂ ਪੰਜਾਂ ਗੱਲਾਂ ਤੋਂ ਬਚ ਜਵੇ ਤਾਂ ਆਪਦੇ ਜੀਵਨ ਨੂੰ ਸੁਧਾਰ ਲੈਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।